ਕਿਸੇ ਨੂੰ ਆਪਣਾ ਸਹਾਰਾ ਕਦੇ ਨਾ ਬਣਾਓ, ਕਿਉਂਕਿ ਸਹਾਰੇ ਤੁਹਾਨੂੰ ਹਮੇਸ਼ਾ ਕਮਜ਼ੋਰ ਬਣਾਉਂਦੇ ਨੇ। ਚੰਗੇ ਸਮੇਂ ਨਾਲੋਂ ਜ਼ਿਆਦਾ ਚੰਗੇ ਇਨਸਾਨ ਨਾਲ ਰਿਸ਼ਤਾ ਰੱਖੋ। ਇੱਕ ਚੰਗਾ ਇਨਸਾਨ ਚੰਗਾ ਸਮਾਂ ਲਿਆ ਸਕਦਾ ਹੈ, ਪਰ ਚੰਗਾ ਸਮਾਂ ਚੰਗਾ ਇਨਸਾਨ ਨਹੀਂ ਲਿਆ ਸਕਦਾ। ਚੰਗੇ ਜਾਂ ਮਾੜੇ ਹਰ ਕਰਮ ਦੀ ਨੀਂਹ ਮਨ ਵਿੱਚ ਹੁੰਦੀ ਹੈ। ਜੇਕਰ ਮਨ ਸਹੀ ਹੋਵੇ ਤਾਂ ਕੋਈ ਵੀ ਵਿਅਕਤੀ ਗਲਤ ਕੰਮ ਨਹੀਂ ਕਰ ਸਕਦਾ। ਮਨੁੱਖ ਦਾ ਸਭ ਤੋਂ ਵਧੀਆ ਮਿੱਤਰ ਉਸ ਦੀ ਆਪਣੀ ਆਤਮਾ ਤੇ ਮਨ ਹੁੰਦਾ ਹੈ, ਜੋ ਚੰਗੀਆਂ ਗੱਲਾਂ ਤੇ ਸ਼ਾਬਾਸ਼ੀ ਦਿੰਦਾ ਹੈ ਤੇ ਮਾੜੀਆਂ ਗੱਲਾਂ ਦੀ ਆਲੋਚਨਾ ਕਰਦਾ ਹੈ। ਆਪਣੀ ਆਰਥਿਕ ਸਥਿਤੀ ਨੂੰ ਗੁਪਤ ਰੱਖਣਾ ਚਾਹੀਦਾ ਹੈ। ਜੇਕਰ ਤੁਹਾਡੀ ਹਾਲਤ ਚੰਗੀ ਹੈ ਤਾਂ ਲੋਕ ਤੁਹਾਡੇ ਤੋਂ ਉਧਾਰ ਮੰਗਣ ਲੱਗਣਗੇ, ਤੇ ਜੇਕਰ ਤੁਹਾਡੀ ਹਾਲਤ ਮਾੜੀ ਹੈ ਤਾਂ ਉਹ ਤੁਹਾਡੀ ਇੱਜ਼ਤ ਵੀ ਨਹੀਂ ਕਰਨਗੇ ਤੇ ਤੁਹਾਡਾ ਸਾਥ ਵੀ ਨਹੀਂ ਦੇਣਗੇ। ਇਸ ਲਈ ਸੁੱਖ ਤੇ ਦੁੱਖ ਨੂੰ ਆਪਣੇ ਤੱਕ ਹੀ ਸੀਮਤ ਰੱਖੋ। ਜ਼ਿੰਦਗੀ ਸਭ ਤੋਂ ਔਖੀ ਪ੍ਰੀਖਿਆ ਹੈ। ਬਹੁਤ ਸਾਰੇ ਲੋਕ ਦੂਜਿਆਂ ਦੀ ਨਕਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਹਰ ਕਿਸੇ ਦਾ ਪ੍ਰਸ਼ਨ ਪੱਤਰ ਵੱਖਰਾ ਹੈ। ਪੈਸਾ ਇਨਸਾਨ ਨੂੰ ਉੱਪਰ ਲਿਜਾ ਸਕਦਾ ਹੈ, ਪਰ ਇਨਸਾਨ ਪੈਸੇ ਨੂੰ ਉੱਪਰ ਨਹੀਂ ਲਿਜਾ ਸਕਦਾ। ਜੇ ਕਦੇ ਅਣਉਚਿਤ ਸਮਾਂ ਆ ਜਾਵੇ ਤਾਂ ਬੁਰਾ ਨਾ ਮੰਨੋ। ਕਈ ਵਾਰ ਇਹ ਬੁਰਾ ਵਕਤ ਤੁਹਾਨੂੰ ਕਿਸੇ ਭਲੇ ਇਨਸਾਨ ਨਾਲ ਮਿਲਾਉਣ ਲਈ ਆਉਂਦਾ ਹੈ। ਉਹਨਾਂ ਲੋਕਾਂ ਤੋਂ ਦੂਰੀਆਂ ਹੀ ਠੀਕ ਨੇ ਜਿਨ੍ਹਾਂ ਨੇ ਕਦੇ ਨੇੜਤਾ ਦੀ ਕਦਰ ਹੀ ਨਹੀਂ ਕੀਤੀ। ਲੋਹੇ ਨੂੰ ਕੋਈ ਵੀ ਨਸ਼ਟ ਨਹੀਂ ਕਰ ਸਕਦਾ, ਉਸ ਦੀ ਆਪਣੀ ਜੰਗਾਲ ਉਸ ਨੂੰ ਤਬਾਹ ਕਰ ਦਿੰਦੀ ਹੈ। ਠੀਕ ਇਸੇ ਤਰ੍ਹਾਂ ਇੱਕ ਮਨੁੱਖ ਨੂੰ ਉਸ ਦੀ ਮਾਨਸਿਕਤਾ ਹੀ ਤਬਾਹ ਕਰ ਦਿੰਦੀ ਹੈ, ਕੋਈ ਹੋਰ ਨਹੀਂ। ਕਿਸੇ ਨੂੰ ਇੰਨਾ ਕੁ ਹੀ ਸਤਾਓ ਕਿ ਤੁਹਾਡੀ ਕਮੀ ਮਹਿਸੂਸ ਹੋਵੇ, ਇੰਨਾ ਨਾ ਸਤਾਓ ਕਿ ਉਹ ਤੁਹਾਡੇ ਬਿਨਾਂ ਹੀ ਜੀਣਾ ਸਿੱਖ ਲਵੇ। ਆਪਣੇ ਮਨ ਨੂੰ ਇੰਨਾ ਮਜ਼ਬੂਤ ਬਣਾਓ ਕਿ ਕਿਸੇ ਦੇ ਵੀ ਕਿਸੇ ਵੀ ਤਰ੍ਹਾਂ ਦੇ ਵਿਵਹਾਰ ਨਾਲ ਤੁਹਾਡੇ ਮਨ ਦੀ ਸ਼ਾਂਤੀ ਭੰਗ ਨਾ ਹੋ ਸਕੇ। ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ ਉਹ ਜ਼ਰੂਰ ਕਰੋ। ਇਹ ਨਾ ਸੋਚੋ ਕਿ ਲੋਕ ਕੀ ਕਹਿਣਗੇ, ਕਿਉਂਕਿ ਲੋਕ ਤਾਂ ਉਦੋਂ ਵੀ ਕਹਿਣਗੇ ਜਦੋਂ ਤੁਸੀਂ ਕੁਝ ਵੀ ਨਹੀਂ ਕਰੋਗੇ। ਅਸਲ ਵਿੱਚ ਇਨਸਾਨ ਹੀ ਇਨਸਾਨ ਦਾ ਰਸਤਾ ਕੱਟਦਾ ਹੈ, ਬਿੱਲੀਆਂ ਤਾਂ ਬਸ ਐਵੇਂ ਹੀ ਬਦਨਾਮ ਨੇ। ਤੀਰਥਾਂ ਤੇ ਹੀ ਕਿਉਂ ਲੱਭਦੇ ਹੋ ਰੱਬ ਨੂੰ? ਉਹ ਤਾਂ ਉੱਥੇ ਵੀ ਮੌਜੂਦ ਹੈ ਜਿੱਥੇ ਤੁਸੀਂ ਗੁਨਾਹ ਕਰਦੇ ਹੋ। ਹੁਣ ਕੁਝ ਇਸ ਤਰ੍ਹਾਂ ਹੋ ਰਿਹਾ ਰਿਸ਼ਤਿਆਂ ਦਾ ਵਿਸਥਾਰ ਕਿ ਜਿਹਦੇ ਨਾਲ ਜਿੰਨਾ ਕੁ ਕੰਮ ਹੋਵੇ ਉਸ ਨਾਲ ਓਨਾ ਕੁ ਹੀ ਪਿਆਰ।
ਲੋਕ ਵਾਅਦਾ ਕਰਦੇ ਨੇ ਕਿ ਸਾਰੀ ਉਮਰ ਇਕੱਠੇ ਰਹਾਂਗੇ, ਪਰ ਇਹ ਕਦੇ ਨਹੀਂ ਦੱਸਦੇ ਕਿ ਪਿਆਰ ਮੁਹੱਬਤ ਦੇ ਨਾਲ ਜਾਂ ਫਿਰ ਯਾਦਾਂ ਦੇ ਨਾਲ। ਚਾਹੁਣ ਵਾਲੇ ਤਾਂ ਬਥੇਰੇ ਮਿਲ ਜਾਂਦੇ ਨੇ, ਪਰ ਪਰਵਾਹ ਕਰਨ ਵਾਲਾ ਹਰ ਕੋਈ ਨਹੀਂ ਹੁੰਦਾ। ਗੱਲਾਂ ਜੋ ਕਹੀਆਂ ਨਹੀਂ ਜਾਂਦੀਆਂ, ਉਹ ਕਿਤੇ ਨਹੀਂ ਜਾਂਦੀਆਂ। ਹਰ ਇੱਕ ਦੀ ਪਸੰਦ ਦੇ ਅਨੁਸਾਰ ਨਹੀਂ ਅਸੀਂ, ਕੌੜੇ ਜ਼ਰੂਰ ਹਾਂ, ਪਰ ਦੋ ਮੂੰਹੇ ਨਹੀਂ ਅਸੀਂ। ਕਦੇ-ਕਦੇ ਇੱਕ ਇਨਸਾਨ ਸਾਨੂੰ ਇੰਨਾ ਸਿਖਾ ਦਿੰਦਾ ਹੈ ਜਿੰਨਾ ਕਿ ਪੂਰੀ ਦੁਨੀਆ ਸਾਨੂੰ ਸਿਖਾ ਨਹੀਂ ਪਾਉਂਦੀ। ਜਦੋਂ ਵੀ ਮੈਂ ਕਦੇ ਪਰੇਸ਼ਾਨ ਹੋ ਜਾਵਾਂ ਤਾਂ ਮੈਂ ਤੁਰਦੇ ਕਦਮਾਂ ਵੱਲ ਵੇਖ ਲੈਣਾ, ਅੱਗੇ ਵਾਲਾ ਪਿੱਛੇ ਤੇ ਪਿੱਛੇ ਵਾਲਾ ਵੀ ਅੱਗੇ ਆਉਂਦਾ ਹੈ। ਜ਼ਰੂਰੀ ਨਹੀਂ ਕਿ ਕਿਸੇ ਦੀ ਬਦਦੁਆ ਹੀ ਤੁਹਾਨੂੰ ਤਬਾਹ ਕਰੇ, ਕਿਸੇ ਦਾ ਸਬਰ ਵੀ ਤੁਹਾਨੂੰ ਬਰਬਾਦ ਕਰ ਸਕਦਾ ਹੈ। ਕਮਜ਼ੋਰ ਕੋਈ ਨਹੀਂ ਹੁੰਦਾ, ਮਜਬੂਰੀਆਂ ਹੀ ਕਮਜ਼ੋਰ ਬਣਾ ਦਿੰਦੀਆਂ ਨੇ ਤੇ ਘਟੀਆ ਲੋਕ ਇਸ ਦਾ ਹੀ ਫਾਇਦਾ ਉਠਾ ਕੇ ਆਪਣੇ ਆਪ ਨੂੰ ਸ਼ੇਰ ਸਮਝਣ ਲੱਗ ਜਾਂਦੇ ਨੇ। ਇੱਕ ਪਿਓ ਨੂੰ ਉਸ ਦਾ ਬੁਢਾਪਾ ਓਨਾ ਕਮਜ਼ੋਰ ਨਹੀਂ ਕਰਦਾ ਜਿੰਨਾ ਔਲਾਦ ਦਾ ਬੁਰਾ ਰਵੱਈਆ ਕਮਜ਼ੋਰ ਕਰ ਦਿੰਦਾ ਹੈ। ਉਧਾਰ ਤੇ ਪਿਆਰ ਉਹਨਾਂ ਨੂੰ ਹੀ ਦਿਓ ਜੋ ਵਾਪਸ ਵੀ ਦੇ ਸਕਣ। ਉਮਰ ਲੰਘ ਜਾਂਦੀ ਹੈ ਤੱਕੜੀ ਦੀ ਤਰ੍ਹਾਂ, ਕਦੇ ਫਰਜ਼ ਭਾਰੀ ਹੁੰਦੇ ਨੇ ਤੇ ਕਦੇ ਅਰਮਾਨ। ਧੁੱਪ ਦਾ ਤਾਂ ਐਵੇਂ ਨਾਮ ਹੀ ਬਦਨਾਮ ਹੈ। ਸੱਚਾਈ ਤਾਂ ਦਰਅਸਲ ਇਹ ਹੈ ਕਿ ਲੋਕ ਆਪਸ ਵਿੱਚ ਜ਼ਿਆਦਾ ਸੜਦੇ ਨੇ। ਪੱਥਰ ਦੀ ਕੀਮਤ ਵੀ ਉਦੋਂ ਸਮਝ ਵਿੱਚ ਆਉਂਦੀ ਹੈ ਸੁੰਨਸਾਨ ਸੜਕ ਤੇ ਜਦੋਂ ਕੁੱਤੇ ਘੇਰ ਲੈਂਦੇ ਨੇ। ਕੋਈ ਕੰਮ ਪੈ ਸਕਦਾ ਹੈ। ਲੋਕਾਂ ਦੇ ਅੱਧੇ ਰਿਸ਼ਤੇ ਤਾਂ ਇਸੇ ਵਜ੍ਹਾ ਨਾਲ ਨਿਭ ਰਹੇ ਨੇ। ਅਜੋਕੇ ਸਮੇਂ ਵਿੱਚ ਜ਼ਰੂਰਤ ਤੈਅ ਕਰਦੀ ਹੈ ਕਿ ਲਹਿਜਾ ਕਿੰਨੀ ਦੇਰ ਤੱਕ ਮਿੱਠਾ ਰੱਖਣਾ ਹੈ। ਇਹ ਜ਼ਿੰਦਗੀ ਕਿੰਨੀ ਸੌਖੀ ਜਿਹੀ ਹੁੰਦੀ ਜੇ ਕਿਤੇ ਚਿਹਰਿਆਂ ਤੋਂ ਚੰਗੇ ਮਾੜੇ ਦੀ ਪਹਿਚਾਣ ਹੋ ਜਾਂਦੀ। ਖੰਭ ਪੰਛੀਆਂ ਉੱਪਰ ਹੀ ਚੰਗੇ ਲੱਗਦੇ ਨੇ, ਇਨਸਾਨਾਂ ਦੇ ਨਿਕਲਦਿਆਂ ਹੀ ਬਰਬਾਦੀ ਸ਼ੁਰੂ ਹੋ ਜਾਂਦੀ ਹੈ। ਗਲਤ ਲੋਕਾਂ ਨੂੰ ਇੱਜ਼ਤ ਦੇਣ ਨਾਲ ਖੁਦ ਦੀ ਇੱਜ਼ਤ ਘਟਣੀ ਸ਼ੁਰੂ ਹੋ ਜਾਂਦੀ ਹੈ। ਬਿਨਾਂ ਕੁਝ ਕੀਤੇ ਸਿਰਫ ਇੱਕ ਹੀ ਚੀਜ਼ ਅੱਗੇ ਵਧਦੀ ਹੈ, ਉਹ ਹੈ ਉਮਰ। ਦਰਦ ਹਮੇਸ਼ਾ ਹੰਝੂਆਂ ਵਿੱਚ ਹੀ ਨਹੀਂ ਹੁੰਦਾ, ਕਈ ਵਾਰ ਇਹ ਮੁਸਕਰਾਹਟ ਵਿੱਚ ਵੀ ਛੁਪਿਆ ਹੁੰਦਾ ਹੈ। ਕਿਧਰੇ ਰਿਸ਼ਤੇ ਨੇ ਇਸ ਲਈ ਚੁੱਪ ਆਂ ਤੇ ਕਿਧਰੇ ਚੁੱਪ ਆਂ ਇਸ ਲਈ ਹੀ ਰਿਸ਼ਤੇ ਨੇ।
ਪਿਆਰ ਬੇਸ਼ੱਕ ਸਕੂਨ ਦਿੰਦਾ ਹੈ, ਪਰ ਜੇਕਰ ਪਿਆਰ ਇੱਕ ਪਾਸੜ ਹੋਵੇ ਤਾਂ ਇਹ ਸਾਰਾ ਸਕੂਨ ਖੋਹ ਲੈਂਦਾ ਹੈ। ਆਦਤ ਤੋਂ ਮਜਬੂਰ ਹੋਣਾ ਤਾਂ ਫਿਰ ਵੀ ਠੀਕ ਹੈ, ਮੁਸ਼ਕਲ ਤਾਂ ਉਦੋਂ ਆਉਂਦੀ ਹੈ ਜਦੋਂ ਮਜਬੂਰੀ ਆਦਤ ਬਣ ਜਾਂਦੀ ਹੈ। ਕਿਸੇ ਦੇ ਆਸਰੇ ਕਦੇ ਨਾ ਬੈਠੋ। ਕੁਝ ਲੋਕ ਮਦਦ ਵੀ ਸਿਰਫ ਦਿਖਾਵੇ ਦੇ ਲਈ ਹੀ ਕਰਦੇ ਨੇ। ਕੋਈ ਜ਼ਿੰਦਗੀ ਦੇ ਮਜ਼ੇ ਲੈ ਰਿਹਾ ਹੈ ਤੇ ਕਿਸੇ ਦੇ ਮਜ਼ੇ ਜ਼ਿੰਦਗੀ ਲੈ ਰਹੀ ਹੈ। ਜਿਹੜੇ ਲੋਕ ਦੂਜਿਆਂ ਦੀ ਜ਼ਿੰਦਗੀ ਜੀਣਾ ਚਾਹੁੰਦੇ ਨੇ, ਉਹ ਆਪਣੀ ਜ਼ਿੰਦਗੀ ਕਦੇ ਵੀ ਨਹੀਂ ਜੀ ਪਾਉਂਦੇ। ਸਮਾਂ ਬਦਲਣ ਦੇ ਨਾਲ ਓਨੀ ਤਕਲੀਫ ਨਹੀਂ ਹੁੰਦੀ ਜਿੰਨੀ ਕਿਸੇ ਆਪਣੇ ਦੇ ਬਦਲ ਜਾਣ ਨਾਲ ਹੁੰਦੀ ਹੈ। ਜਿਹੜੇ ਰਿਸ਼ਤੇ ਸਾਡੀ ਤਾਕਤ ਹੁੰਦੇ ਨੇ, ਅਕਸਰ ਉਹੀ ਰਿਸ਼ਤੇ ਸਾਡੀ ਕਮਜ਼ੋਰੀ ਵੀ ਬਣ ਜਾਂਦੇ ਨੇ। ਰਿਸ਼ਤੇ ਖੂਨ ਦੇ ਹੋਣ ਜਾਂ ਜਜ਼ਬਾਤਾਂ ਦੇ, ਇਹਨਾਂ ਵਿੱਚ ਜ਼ਿੱਦ ਨਹੀਂ ਆਉਣੀ ਚਾਹੀਦੀ, ਵਰਨਾ ਜ਼ਿੱਦ ਜਿੱਤ ਜਾਂਦੀ ਹੈ ਤੇ ਰਿਸ਼ਤੇ ਹਾਰ ਜਾਂਦੇ ਨੇ। ਰਿਸ਼ਤੇ ਹੌਲੀ-ਹੌਲੀ ਹੀ ਖਤਮ ਹੁੰਦੇ ਨੇ, ਪਰ ਸਾਨੂੰ ਪਤਾ ਹੀ ਅਚਾਨਕ ਲੱਗਦਾ ਹੈ। ਚੰਗਾ ਸਮਾਂ ਤੇ ਮਾੜਾ ਸਮਾਂ ਦੋਵਾਂ ਦਾ ਵੱਖਰਾ ਮਹੱਤਵ ਹੈ। ਚੰਗਾ ਸਮਾਂ ਲੋਕਾਂ ਨੂੰ ਦੱਸੇਗਾ ਕਿ ਤੁਹਾਡੀ ਅਸਲੀਅਤ ਕੀ ਹੈ ਤੇ ਮਾੜਾ ਸਮਾਂ ਤੁਹਾਨੂੰ ਦੱਸੇਗਾ ਕਿ ਲੋਕਾਂ ਦੀ ਅਸਲੀਅਤ ਕੀ ਹੈ। ਜੇਕਰ ਸਹੀ ਦਿਸ਼ਾ ਤੇ ਸਹੀ ਸਮੇਂ ਦਾ ਗਿਆਨ ਨਾ ਹੋਵੇ ਤਾਂ ਫਿਰ ਚੜ੍ਹਦਾ ਸੂਰਜ ਵੀ ਡੁੱਬਦਾ ਪ੍ਰਤੀਤ ਹੁੰਦਾ ਹੈ। ਨਫ਼ਰਤ ਕਰਨਾ ਅਸਲ ਵਿੱਚ ਉਹਨਾਂ ਮੂਰਖ ਲੋਕਾਂ ਦਾ ਕੰਮ ਹੈ ਜੋ ਇਹ ਸੋਚਦੇ ਨੇ ਕਿ ਉਹ ਸਦਾ ਲਈ ਜਿਉਂਦੇ ਰਹਿਣਗੇ। ਜ਼ਿੰਦਗੀ ਵਿੱਚ ਕੁਝ ਵੀ ਸਿੱਖਦੇ ਹੋਏ, ਖਾਂਦੇ ਸਮੇਂ, ਵਪਾਰ ਕਰਦੇ ਸਮੇਂ ਸ਼ਰਮ ਨੂੰ ਬਿਲਕੁਲ ਤਿਆਗ ਦੇਣਾ ਚਾਹੀਦਾ ਹੈ। ਦੁਨੀਆ ਦਾ ਸਭ ਤੋਂ ਸੌਖਾ ਕੰਮ ਹੈ ਵਿਸ਼ਵਾਸ ਨੂੰ ਗਵਾਉਣਾ ਤੇ ਔਖਾ ਕੰਮ ਹੈ ਭਰੋਸਾ ਹਾਸਲ ਕਰਨਾ, ਤੇ ਉਸ ਤੋਂ ਵੀ ਔਖਾ ਹੈ ਉਸ ਭਰੋਸੇ ਨੂੰ ਕਾਇਮ ਰੱਖਣਾ। ਰਿਸ਼ਤਿਆਂ ਦੀ ਗਲਤ ਵਰਤੋਂ ਕਦੇ ਨਾ ਕਰਿਓ, ਕਿਉਂਕਿ ਰਿਸ਼ਤੇ ਤਾਂ ਬਹੁਤ ਮਿਲ ਜਾਣਗੇ, ਪਰ ਸਹੀ ਇਨਸਾਨ ਵਾਰ-ਵਾਰ ਨਹੀਂ ਮਿਲੇਗਾ। ਸਭ ਦੇ ਕਰਮ ਸਾਹਮਣੇ ਆਉਣਗੇ। ਉਹ ਕਹਿੰਦੇ ਆ ਨਾ ਕਿ ਕਰਮ ਰਿਸ਼ਵਤ ਨਹੀਂ ਲੈਂਦਾ। ਜੇ ਤੁਸੀਂ ਥੱਕ ਜਾਵੋ ਤਾਂ ਆਰਾਮ ਕਰਨਾ ਸਿੱਖੋ, ਹਾਰ ਮੰਨਣਾ ਨਹੀਂ। ਜਿੰਨਾ ਤੁਸੀਂ ਦੂਰ ਤੋਂ ਦੇਖੋਗੇ, ਲੋਕ ਓਨੇ ਹੀ ਚੰਗੇ ਦਿਖਾਈ ਦੇਣਗੇ। ਮਾੜੇ ਸਮੇਂ ਵਿੱਚ ਸਭ ਦੇ ਅਸਲੀ ਰੰਗ ਦਿਸਦੇ ਨੇ। ਦਿਨ ਦੀ ਰੌਸ਼ਨੀ ਵਿੱਚ ਤਾਂ ਪਾਣੀ ਵੀ ਚਾਂਦੀ ਲੱਗਦਾ ਹੈ। ਮੁਸਕਰਾਹਟ ਹਰ ਕਿਸੇ ਲਈ ਹੁੰਦੀ ਹੈ ਤੇ ਹੰਝੂ ਕਿਸੇ ਖਾਸ ਦੇ ਲਈ।
ਜਿਸ ਦਾ ਸੁਭਾਅ ਹਮੇਸ਼ਾ ਬਦਲਣ ਵਾਲਾ ਹੋਵੇ, ਉਹ ਕਦੇ ਕਿਸੇ ਦਾ ਨਹੀਂ ਹੋ ਸਕਦਾ, ਫਿਰ ਉਹ ਭਾਵੇਂ ਸਮਾਂ ਹੋਵੇ ਜਾਂ ਫਿਰ ਕੋਈ ਇਨਸਾਨ। ਚੰਗਿਆਈ ਤੇ ਸੱਚਾਈ ਭਾਵੇਂ ਸਾਰੀ ਦੁਨੀਆ ਵਿੱਚ ਲੱਭ ਲਓ, ਜੇ ਇਹ ਤੁਹਾਡੇ ਆਪਣੇ ਅੰਦਰ ਨਹੀਂ ਹੈ ਤਾਂ ਤੁਹਾਨੂੰ ਇਹ ਕਿਤੇ ਨਹੀਂ ਮਿਲੇਗੀ। ਬਿਨਾਂ ਕੀਤੇ ਵੀ ਪਛਤਾਉਣਾ ਹੀ ਹੈ, ਇਸ ਤੋਂ ਚੰਗਾ ਹੈ ਕਿ ਕੁਝ ਕਰਕੇ ਪਛਤਾਓ। ਘਮੰਡ ਦੇ ਲਈ ਨਹੀਂ, ਸਗੋਂ ਕਦੇ-ਕਦੇ ਆਪਣੇ ਆਤਮ ਸਨਮਾਨ ਦੇ ਲਈ ਜ਼ਿੰਦਗੀ ਵਿੱਚ ਕੁਝ ਲੋਕਾਂ ਦਾ ਸਾਥ ਛੱਡਣਾ ਪੈਂਦਾ ਹੈ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi Alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।